ਹਾਂਜੀ ਸਰ, ਅੱਜ ਤੁਸੀਂ ਗੁਰਦਾਸਪੁਰ ਚੈਂਪੀਅਨਸ਼ਿਪ ਤੇ ਇੱਥੇ ਆਏ ਜੇ, ਕੀ ਕਹਿਣਾ ਚਾਹੁੰਦੇ ਜੀ ਇਹਦੇ ਬਾਰੇ?
ਅੱਜ ਜਿਹੜੀ ਡਿਸਟ੍ਰਿਕਟ ਜਿਮਨਾਸਟਿਕ ਐਸੋਸੀਏਸ਼ਨ ਗੁਰਦਾਸਪੁਰ ਨੇ ਡਿਸਟ੍ਰਿਕਟ ਚੈਂਪੀਅਨਸ਼ਿਪ ਦਾ ਆਯੋਜਨ ਇਸ ਜਿਮਨੇਜ਼ੀਅਮ ਦੇ ਕੀ- ਵਿੱਚ ਕੀਤਾ ਆ, ਮੈਂ ਸਮਝਦਾ ਕਿ ਇਹ ਬਹੁਤ ਹੀ ਇੱਕ ਉੱਚ ਕੋਟੀ ਦਾ ਕੰਮ ਇਹਨਾਂ ਨੇ ਕੀਤਾ ਆ, ਕਿਉਂਕਿ ਇਹ ਲੋੜ ਆ ਸਪੋਰਟਸ ਨੂੰ ਉੱਤੇ ਲਿਜਾਣ ਦੇ ਲਈ। ਜਿਹੜੀਆਂ ਡਿਸਟ੍ਰਿਕਟ ਚੈਂਪੀਅਨਸ਼ਿਪਸ ਆ, ਕਾਫੀ ਸਮੇਂ ਤੋਂ ਡਿਸਟ੍ਰਿਕਟ ਦੇ ਵਿੱਚ ਨਹੀਂ ਹੋ ਰਹੀਆਂ। ਇਹ ਸਾਰੀਆਂ ਹੀ ਡਿਸਟ੍ਰਿਕਾਂ ਦੇ ਵਿੱਚ ਹੋਣੀ ਚਾਹੀਦੀ ਹੈ। ਮੈਂ ਡਿਸਟ੍ਰਿਕਟ ਜਿਮਨਾਸਟਿਕ ਐਸੋਸੀਏਸ਼ਨ ਗੁਰਦਾਸਪੁਰ ਨੂੰ ਅੱਜ ਖਾਸ ਤੌਰ ਤੇ ਵਧਾਈ ਦੇਣਾ ਚਾਹੁੰਦਾ ਹਾਂ ਕਿ ਇਹਨਾਂ ਨੇ ਬਹੁਤ ਸੁਚੱਜੇ ਢੰਗ ਨਾਲ ਡਿਸਟ੍ਰਿਕਟ ਚੈਂਪੀਅਨਸ਼ਿਪ ਕਰਾਈ ਆ ਔਰ ਛੋਟੇ-ਛੋਟੇ ਬੱਚਿਆਂ ਨੂੰ ਬਹੁਤ ਮੋਟੀਵੇਟ ਕੀਤਾ ਹੈ, ਔਰ ਜਿਨ੍ਹਾਂ ਦੇ ਪ੍ਰਾਈਜ਼ਸ, ਜਿਨ੍ਹਾਂ ਨੇ ਪੋਜੀਸ਼ਨਾਂ ਆਈਆਂ, ਉਹਨਾਂ ਨੇ ਪ੍ਰਾਈਜ਼ਸ ਵੀ ਦਿੱਤੇ ਆ, ਔਰ ਇਸ ਚੀਜ਼ ਦੇ ਨਾਲ ਬੱਚਿਆਂ ਦੇ ਵਿੱਚ ਹੋਰ ਉਤਸ਼ਾਹ ਬਣੂਗਾ ਔਰ ਇਹ ਹੋਰ ਦਿਲ ਲਾ ਕੇ ਜਿਹੜੀ ਪ੍ਰੈਕਟਿਸ ਕਰਨਗੇ, ਮਿਹਨਤ ਕਰਨਗੇ, ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਪੰਜਾਬ ਦਾ ਨਾਂ, ਦੇਸ਼ ਦਾ ਨਾਂ ਜ਼ਰੂਰ ਰੌਸ਼ਨ ਕਰਨਗੇ।
ਸਰ, ਜਿਹੜੀ ਨੌਜਵਾਨੀ ਨਸ਼ਿਆਂ 'ਚ ਗਲਤਾਨ ਹੋ ਰਹੀ, ਉਹਨੂੰ ਕੀ ਕਹਿਣਾ ਸੰਦੇਸ਼ ਦੇਣਾ ਚਾਹੁੰਦੇ ਤੁਸੀਂ?
ਦੇਖੋ, ਇਹ ਹੀ ਇੱਕ ਪਲੇਟਫਾਰਮ ਆ ਸਪੋਰਟਸ ਦਾ, ਜਿਹੜਾ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਲਿਜਾ ਸਕਦਾ। ਸ਼ਾਇਦ ਤੁਸੀਂ ਇਸ ਗੱਲ ਤੋਂ ਵਾਕਿਫ ਹੋਵੋਗੇ ਔਰ ਮੇਰੇ ਨਾਲ ਮੁਤਫਿਕ ਵੀ ਹੋਵੋਗੇ ਕਿ ਪਹਿਲਿਆਂ ਸਮਿਆਂ ਦੇ ਵਿੱਚ ਪਿੰਡਾਂ ਦੇ ਵਿੱਚ ਜਿਹੜੀਆਂ ਪੰਚਾਇਤਾਂ ਹੁੰਦੀਆਂ ਸੀ, ਜਿਹੜੀਆਂ ਪੰਚਾਇਤੀ ਜ਼ਮੀਨਾਂ ਹੁੰਦੀਆਂ ਸੀ, ਉਹ ਖੇਡ ਮੈਦਾਨਾਂ ਦੇ ਵਿੱਚ ਹੁੰਦੀਆਂ ਸੀ। ਪਿੰਡਾਂ ਦੀਆਂ ਪੰਚਾਇਤਾਂ ਠੇਕੇ ਤੇ ਜ਼ਮੀਨਾਂ ਨਹੀਂ ਸੀ ਦਿੰਦੀਆਂ ਹੁੰਦੀਆਂ। ਉਹਨਾਂ ਨੇ ਸਪੋਰਟਸ ਦੀਆਂ ਗਰਾਊਂਡ ਬਣਾਈਆਂ ਹੁੰਦੀਆਂ ਸੀ ਤਾਂ ਕਿ ਬੱਚੇ ਸਵੇਰ ਸ਼ਾਮ ਆ ਕੇ ਉਹਨਾਂ ਗ- ਗਰਾਊਂਡਾਂ ਦੇ ਵਿੱਚ ਖੇਡਣ ਔਰ ਉਹ ਆਪਣੀ ਜਵਾਨੀ ਨੂੰ ਜਿਹੜਾ ਸਾਂਭ ਸਕਣ। ਲੇਕਿਨ ਇਹ ਬਦਕਿਸਮਤੀ ਆ ਕਿ ਅੱਜ ਕੱਲ੍ਹ ਪੰਚਾਇਤਾਂ ਨੇ ਜਿਹੜੀਆਂ ਜ਼ਮੀਨਾਂ ਆ, ਉਹ ਠੇਕਿਆਂ ਤੇ ਦੇਣੀਆਂ ਸ਼ੁਰੂ ਕਰਤੀਆਂ ਔਰ ਗੌਰਮੈਂਟ ਵੀ ਇਸ ਪਾਸੇ ਧਿਆਨ ਨਹੀਂ ਦੇ ਰਹੀ। ਇਹ ਬਿਲਕੁਲ ਤੁਹਾਡੀ ਗੱਲ ਸਹੀ ਆ, ਜੇ ਅਸੀਂ ਸਪੋਰਟਸ ਦਾ ਕਲਚਰ ਡਿਵੈਲਪ ਕਰਨਾ ਚਾਹੁੰਦੇ ਆ, ਇਹ ਸਾਨੂੰ ਪੇਂਡੂ ਲੈਵਲ ਤੋਂ ਕਰਨਾ ਪਊਗਾ। ਪਿੰਡਾਂ ਦੇ ਵਿੱਚ ਗਰਾਊਂਡਾਂ ਬੱਚਿਆਂ ਲਈ ਮੁਹੱਈਆ ਕਰਾਉਣੀਆਂ ਪੈਣਗੀਆਂ ਤਾਂ ਕਿ ਬੱਚੇ ਸਪੋਰਟਸ ਵਾਲੇ ਪਾਸੇ ਆਉਣ। ਜਦੋਂ ਉਹ ਸਪੋਰਟਸ ਕਰਨਗੇ ਤੇ ਉਹ ਆਟੋਮੈਟਿਕਲੀ ਜਿਹੜੀ ਆ ਉਹ ਨਸ਼ਿਆਂ ਤੋਂ ਦੂਰ ਹੋ ਜਾਣ।
Thank you sir.
Thank you.
ਹਾਂਜੀ ਸਰ, ਅੱਜ ਜਿਹੜੀ ਚੈਂਪੀਅਨਸ਼ਿਪ ਇੱਥੇ ਹੋਈ ਹੈ ਜੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ ਜੀ?
ਇਹ ਜਿਹੜੀ ਆਪਣੀ ਡਿਸਟ੍ਰਿਕਟ ਚੈਂਪੀਅਨਸ਼ਿਪ ਹੋਈ ਆ, ਇਹ ਸਾਡੇ ਜਿਹੜੇ ਬਹੁਤ ਹੀ ਸਤਿਕਾਰਯੋਗ ਸਾਡੇ ਅੱਜ ਦੇ ਮੁੱਖ ਮਹਿਮਾਨ ਸਰਦਾਰ ਕੁਲਵਿੰਦਰ ਸਿੰਘ ਥਿਆੜਾ, ਐਸਐਸਪੀ ਰਿਟਾਇਰ ਪੰਜਾਬ ਪੁਲਿਸ, ਇਹਨਾਂ ਨੇ ਸਭ ਕੁਛ ਤੇ ਦੱਸਤਾ ਵਾ ਵੀ ਆਪਾਂ ਸਪੋਰਟਸ ਵਧੀਆ ਤਰੀਕੇ ਨਾਲ ਕਰੀਏ ਔਰ ਬੱਚੇ ਆਉਣ ਵਾਲੇ ਸਾਡੇ ਦੇਸ਼ ਦਾ ਭਵਿੱਖ ਹੈ, ਔਰ ਨਸ਼ਿਆਂ ਤੋਂ ਰਹਿਤ ਕਰਨ ਵਾਸਤੇ ਇੱਕ ਸਪੋਰਟਸ ਇੱਕ ਇਹੋ ਜਿਹੀ ਲਾਈਨ ਹੈ ਕਿ ਬੱਚੇ ਨਸ਼ਿਆਂ ਤੋਂ ਮੁਕਤ ਰਹਿਣਗੇ ਔਰ ਇੱਕ ਇਹਨਾਂ ਦੀ ਹੈਲਥ ਔਰ ਜੀ ਸਪੋਰਟਸ ਦੀ ਡਿਵੈਲਪਮੈਂਟ। ਜਿਵੇਂ ਕਿ ਅੱਜ ਤੋਂ ਸੱਤ ਗੁਰਦਾਸਪੁਰ ਦੀ ਖਾਸ ਕਰਕੇ ਜਿਹੜੀ ਜਿਮਨਾਸਟਿਕ ਸੀਗੀ, ਅੱਜ ਤੋਂ ਅੱਠ ਦਸ ਸਾਲ ਪਹਿਲੇ ਕਾਫੀ ਪਹਿਲਾਂ ਅੱਛੀ ਸੀਗੀ, ਪਰ ਕੁਝ ਡਾਊਨ ਪਰਫੋਰਮੈਂਸ ਹੋਣ ਕਰਕੇ ਇਹ ਸਾਨੂੰ ਉਪਰਾਲਾ ਐਸੋਸੀਏਸ਼ਨ ਜਿਹੜਾ ਉਪਰਾਲਾ ਕੀਤਾ, ਇਹ ਸਾਡੇ ਮਾਣਯੋਗ ਸਤਿਕਾਰਯੋਗ ਥਿਆੜਾ ਸਾਹਿਬ ਨੇ ਹੀ ਸਾਨੂੰ ਇਸ ਰਸਤੇ ਲਾਇਆ ਵੀ ਤੁਸੀਂ ਐਸੋਸੀਏਸ਼ਨ ਬਣਾਓ, ਤੇ ਅਸੀਂ ਸਾਰੇ ਸਾਡੇ ਸੀਨੀਅਰ ਜਿਹੜੇ ਸਾਡੇ ਭਾਜੀ ਨੇ, ਸਾਡੇ ਸੀਨੀਅਰ ਮੋਸਟ ਸੀਨੀਅਰ ਨੇ ਸਾਡੇ ਪਲੇਅਰ, ਉਹਨਾਂ ਦੇ ਮੋਟੀਵੇਟ ਕਰਨਾ, ਸਾਡੇ ਇਹਨਾਂ ਦੇ ਮੋਟੀਵੇਟ ਕਰਨਾ, ਇਹ ਅੱਜ ਜਿਹੜੀ ਐਸੋਸੀਏਸ਼ਨ ਬਣੀ ਆ, ਇਹਨਾਂ ਦੇ ਉਪਰਾਲੇ ਦੇ ਨਾਲ ਹੀ, ਇਹਨਾਂ ਦੀ ਹਿੰਮਤ ਦਾ ਆਸ਼ੀਰਵਾਦ ਦੇ ਨਾਲ ਹੀ ਅੱਜ ਅਸੀਂ ਇਸ ਲੈਵਲ 'ਤੇ ਪਹੁੰਚੇ ਹਾਂ ਕਿ ਅੱਜ ਅਸੀਂ ਬੱਚਿਆਂ ਨੂੰ ਚੰਗੀ ਸੇਧ ਦੇ ਸਕਦੇ ਹਾਂ। ਆਉਣ ਵਾਲੇ ਸਮੇਂ ਵਿੱਚ ਵੀ ਅਸੀਂ ਵੱਧ ਕੇ ਹਿੱਸਾ ਇਹ ਬੱਚਿਆਂ ਦਾ ਆਪਾਂ ਯੋਗਦਾਨ ਨਿਭਾਵਾਂਗੇ ਤੇ ਜਿੰਨਾ ਵੀ ਸਾਡੇ ਕੋਲ ਐਸੋਸੀਏਸ਼ਨ ਵੱਲੋਂ ਹੋ ਸਕਿਆ, ਵੱਧ ਤੋਂ ਵੱਧ ਉਪਰਾਲੇ ਕਰਾਂਗੇ ਇਹ ਬੱਚਿਆਂ ਨੂੰ ਅਸੀਂ ਕਾਮਯਾਬ ਕਰਨ ਵਾਸਤੇ।
ਸਰ, ਤੁਸੀਂ ਪੁਲਿਸ ਡਿਪਾਰਟਮੈਂਟ 'ਚ ਜੇ ਨਸ਼ੇ ਬੰਦ ਕਰਨੇ ਹੁਣ ਤੇ ਕੋਈ ਲੰਮੇ ਟਾਈਮ ਤੇ ਲੱਗਦਾ ਨਹੀਂ ਵੈਸੇ।
ਦੇਖੋ, ਜਿਵੇਂ ਕਿ ਜੇ ਪਬਲਿਕ ਸਾਡਾ ਸਾਥ ਦੇਵੇ, ਕਿਉਂਕਿ ਇਹਨਾਂ ਕੋਲ ਕੋਈ ਜਾਦੂ ਛੜੀ ਤੇ ਹੈ ਨਹੀਂ, ਪੰਜਾਬ ਪੁਲਿਸ ਕੋ ਕੋਈ ਇੱਕਦਮ ਸਾਰੇ ਬੰਦ ਕਰ ਦੇਗੀ, ਕਿਉਂਕਿ ਪੰਜਾਬ ਪੁਲਿਸ ਦੇ ਨਾਲ ਨਾਲ ਪਬਲਿਕ ਦਾ ਸਹਿਯੋਗ ਹੋਣਾ ਬਹੁਤ ਜ਼ਰੂਰੀ ਹੈ। ਜਿੰਨੀ ਦੇਰ ਸਾਡੇ ਪਬਲਿਕ ਸਾਡਾ ਸਹਿਯੋਗ ਨਹੀਂ ਦੇਗੀ, ਓਨਾ ਚਿਰ ਇਹ ਦੌਰ ਚੱਲਦਾ ਰਹੇਗਾ। ਪਰ ਇਹ ਕੋਸ਼ਿਸ਼ ਕਰ ਰਹੀ ਹੈ ਪੰਜਾਬ ਪੁਲਿਸ ਵੀ ਜਲਦੀ ਤੋਂ ਜਲਦੀ ਇਹ ਚੀਜ਼ ਖਤਮ ਹੋਵੇ। ਪੰਜਾਬ ਸਰਕਾਰ ਵੀ ਇਹ ਚਾਹੁੰਦੀ ਹੈ ਵੀ ਜਿਹੜਾ ਇਹ ਪੰਜਾਬ ਹੈ, ਰੰਗਲਾ ਪੰਜਾਬ ਹੈ, ਇਹ ਵਧੀਆ ਔਰ ਸੁਚੱਜਾ ਔਰ ਅੱਛਾ ਦਿਖੇ ਔਰ ਇੱਥੋਂ ਜਿਹੜਾ ਨਸ਼ਾ ਖਤਮ ਹੋਣਾ ਚਾਹੀਦਾ।
ਖੇਡਾਂ ਵਤਨ ਪੰਜਾਬ ਦੇ ਵਰਗੇ ਇਵੈਂਟ ਵਧੀਆ ਤਰੀਕੇ ਨਾਲ ਹੋ ਰਹੇ ਜੀ, ਕੀ ਕਹਿਣਾ ਚਾਹੁੰਦੇ ਜੀ ਇਹਦੇ ਬਾਰੇ?
ਦੇਖੋ, ਮੈਂ ਇਹ ਚੀਜ਼ ਚਾਹੁੰਦਾ ਵੀ ਜਿਹੜੇ ਹੁਣ ਪੰਜਾਬ ਦੀਆਂ ਖੇਡਾਂ ਵਤਨ ਪੰਜਾਬ ਦੇ ਹੋ ਰਹੀਆਂ, ਇਹਦੇ ਨਾਲ ਨਾਲ ਸਾਡੇ ਤਕਰੀਬਨ ਡਿਪਾਰਟਮੈਂਟ ਦੇ ਵਿੱਚ ਵੀ ਕਾਫੀ ਜਿਹੜੇ ਪਲੇਅਰ ਓਵਰ ਏਜ ਹੋ ਰਹੇ ਨੇ। ਕੁਝ ਸਟੇਟਮੈਂਟ ਪੇਪਰਾਂ 'ਤੇ ਵੀ ਆਈ ਆ ਵੀ ਇਹ ਜਿਹੜਾ ਓਵਰ ਏਜ ਹੋ ਜਾਂਦੇ ਆ ਪਲੇਅਰ, ਖੇਡਾਂ ਵਤਨ ਪੰਜਾਬ ਦੀਆਂ ਦੇ ਨਾਲ ਦੇ ਨਾਲ ਜਿਹੜੇ ਬੱਚਿਆਂ ਦੀ ਭਰਤੀ ਆ, ਇਹ ਟਾਈਮ ਟਾਈਮ ਕੀਤੀ ਹੈ ਤਾਂ ਜੋ ਕਿਸੇ ਦਾ ਕੋਈ ਟੀਮ ਜਿਹੜਾ ਕੀਮਤੀ ਹੈ ਟਾਈਮ ਹੈ ਖਰਾਬ ਨਾ ਹੋਵੇ। ਇਹ ਜਿਹੜੀ ਜਵਾਨੀ ਆ, ਅਗਰ ਜਿਹਨੂੰ ਟਾਈਮ ਸਿਰ ਉਹਨੂੰ ਆਪਾਂ ਉਹਨੂੰ ਮੰਜ਼ਿਲ ਨਹੀਂ ਮਿਲੇਗੀ ਜਾਂ ਉਹਨੂੰ ਭਰਤੀ ਨਾ ਕਰਾਂਗੇ, ਤਾਂ ਉਹ ਬੱਚਾ ਹਮੇਸ਼ਾ ਡਿਪਰੈਸ਼ਨ 'ਚ ਰਹੇਗਾ ਔਰ ਉਹ ਨਸ਼ਿਆਂ ਵੱਲ ਜਾ ਸਕਦਾ। ਇਹਨੂੰ ਰੋਕਣ ਵਾਸਤੇ ਜਲਦ ਤੋਂ ਜਲਦ ਕੋਈ ਸਾਡੀ ਜਿਹੜੀ ਪੰਜਾਬ ਦੀ ਸਪੋਰਟਸ ਹੈ, ਬਿਲਕੁਲ ਖਤਮ ਹੋਣ ਦੇ ਕਗਾਰ 'ਤੇ ਹੈ। ਅਗਰ ਅਸੀਂ ਇਹ ਟਾਈਮ ਸਿਰ ਭਰਤੀ ਨਹੀਂ ਕਰਾਂਗੇ ਤੇ ਜਲਦੀ ਤੋਂ ਜਲਦੀ ਮੈਨੂੰ ਨਹੀਂ ਲੱਗਦਾ ਵੀ ਇਹ ਇਹਦੀ ਇੰਪਰੂਵਮੈਂਟ ਹੋਏਗੀ। ਖੇਡਾਂ ਪੰਜਾਬ ਦੀਆਂ ਤਾਂ ਹੀ ਵਧੀਆ ਰਹਿਣਗੀਆਂ ਵੀ ਜੇ ਇਹਨਾਂ ਨੂੰ ਬੱਚਿਆਂ ਨੂੰ ਟਾਈਮ ਟਾਈਮ ਮੋਟੀਵੇਟ ਕੀਤਾ ਜਾਵੇ ਔਰ ਇਹਨਾਂ ਨੂੰ ਉਹਨਾਂ ਨੂੰ ਹੱਕ ਦਿੱਤਾ ਜਾਵੇ।
ਸਮਾਂ ਦੇਣ ਲਈ ਧੰਨਵਾਦ। ਕੀ ਕਹਿਣਾ ਚਾਹੁੰਦੇ ਜੀ ਇਹਦੇ ਬਾਰੇ?
ਸਭ ਤੋਂ ਪਹਿਲਾਂ ਮੈਂ ਸਰਦਾਰ ਕੁਲਵਿੰਦਰ ਸਿੰਘ, ਪ੍ਰੈਜ਼ੀਡੈਂਟ ਜਿਮਨਾਸਟਿਕ ਐਸੋਸੀਏਸ਼ਨ ਦਾ ਧੰਨਵਾਦ ਕਰਨਾ, ਜਿਨ੍ਹਾਂ ਨੇ ਆਪਣਾ ਕੀਮਤੀ ਸਮੇਂ ਕੱਢ ਕੇ ਸਾਡੇ ਛੋਟੇ ਜਿਹੇ ਬੁਲਾਵੇ ਤੇ ਅੱਜ ਇੱਥੇ ਪਹੁੰਚੇ ਆ ਤੇ ਸਾਡਾ ਹੌਸਲਾ ਅਫਜ਼ਾਈ ਕੀਤੀ ਆ ਤੇ ਬੱਚਿਆਂ ਨੂੰ ਜਿਹੜਾ ਉਹ ਸਨਮਾਨਿਤ ਕੀਤਾ ਤੇ ਬੱਚਿਆਂ ਦੀ ਨਾਲ ਹੌਸਲਾ ਅਫਜ਼ਾਈ ਕੀਤੀ। ਤੇ ਇਹ ਸਾਡੀ ਸੈਕੰਡ ਟਾਈਮ ਆਪਾਂ ਜੋ ਡਿਸਟ੍ਰਿਕਟ ਚੈਂਪੀਅਨਸ਼ਿਪ ਕਰਾਈ ਆ, ਘੱਟੋ ਘੱਟ ਸੌ ਬੱਚੇ ਨੇ ਇਹ 'ਚ ਭਾਗ ਲਿਆ ਔਰ ਬਹੁਤ ਹੀ ਜੋਸ਼ ਨਾਲ ਬੱਚਿਆਂ ਨੇ ਇਹ 'ਚ ਭਾਗ ਲਿਆ ਆ। ਤੇ ਜਿਹੜੀ ਹੁਣ ਸਬ ਜੂਨੀਅਰ ਤੇ ਸੀਨੀਅਰ ਜੋ ਸਟੇਟ ਹੋਣ ਜਾ ਰਹੀ ਆ ਫਤਿਹਗੜ੍ਹ ਸਾਹਿਬ ਔਰ ਸੀਨੀਅਰ ਸਟੇਟ ਜਲੰਧਰ ਹੋਣ ਜਾ ਰਹੀ ਹੈ, ਉਹਦੇ ਵਾਸਤੇ ਬੱਚਿਆਂ ਦੀ ਸਿਲੈਕਸ਼ਨ ਕੀਤੀ ਗਈ ਆ। ਤੇ ਇਹ ਜਿਹੜੇ ਬੱਚੇ ਸਿਲੈਕਟ ਹੋਏ ਆ, ਉਹ ਅੱਗੇ ਬੱਚੇ ਜਾ ਕੇ ਸਟੇਟ ਵਿੱਚ ਪਾਰਟੀਸਪੇਟ ਕਰਨਗੇ ਤੇ ਉੱਥੇ ਮੈਂ ਉਮੀਦ ਕਰਨਾ ਕਿ ਵਧੀਆ ਪ੍ਰਦਰਸ਼ਨ ਕਰਨਗੇ।
ਠੀਕ, ਸਮ thank you.